ਪਾਕਿਸਤਾਨ ਦਾ ਇੱਕ ਸਮਾਜ ਸੇਵਕ ਹੋਇਆ ਈਦੀ। ਉਹਨਾਂ ਨੇ ਈਦੀ ਦੀ ਕਿਤਾਬ ਲਿਖੀ ਤੇ ਉਹਦੇ ਵਿੱਚ ਜ਼ਿਕਰ ਕੀਤਾ। ਕਹਿਣ ਲੱਗੇ ਈਦੀ ਬਚਪਨ ਦੇ ਵਿੱਚ ਵੇਖੋ ਬੜਾ ਤਗੜਾ ਸਮਾਜ ਸੇਵੀ ਪਾਕਿਸਤਾਨ ਦਾ, ਪਤਾ ਨਹੀਂ ਕਿੰਨਿਆਂ ਕੁ ਬੇਸਹਾਰਾਂ ਦਾ ਸਹਾਰਾ ਬਣਿਆ, ਕਿੰਨੀਆਂ ਐਂਬੂਲੈਂਸਾਂ ਈਦੀ ਨੇ ਪਾਕਿਸਤਾਨ ਵਿੱਚ ਚਲਾਈਆਂ। ਜਦੋਂ ਹਰਪਾਲ ਸਿੰਘ ਪੰਨੂ ਨੇ ਉਹਨਾਂ ਦਾ ਜੀਵਨ ਲਿਖਿਆ ਤੇ ਕਿਤਾਬ ਦਾ ਨਾਂ ਲਿਖਿਆ ਸੇਵਾ ਦਾ ਚਿਰਾਗ ਈਦੀ। ਸੇਵਾ ਦਾ ਚਿਰਾਗ, ਸੇਵਾ ਦਾ ਪੁੰਜ, ਕਿੱਡੀ ਵੱਡੀ ਸੇਵਾ ਕਰਨ ਵਾਲਾ। ਜਦੋਂ ਈਦੀ ਦਾ ਜੀਵਨ ਪੜੋ, ਉਹਦੇ ਵਿੱਚ ਉਹ ਲਿਖਦੇ, ਕਹਿਣ ਲੱਗੇ ਜਦੋਂ ਈਦੀ ਬਚਪਨ ਦੇ ਵਿੱਚ ਬਚਪਨ ਦੇ ਦਿਨ ਖੇਡਦਾ ਪਿਆ, ਬਤੀਤ ਕਰਦਾ ਪਿਆ, ਤੇ ਉਹਦੀ ਮਾਂ ਨੇ ਉਹਦੇ ਹੱਥ ਵਿੱਚ ਕਦੀ ਦੋ ਰੁਪਈਏ ਧਰਨੇ ਤੇ ਈਦੀ ਨੇ ਜਾ ਕਰਕੇ ਦੋ ਰੁਪਈਏ ਖਰਚ ਦੇਣੇ, ਤੇ ਜਦੋਂ ਘਰ ਆਉਣਾ ਮਾਂ ਨੇ ਵੇਖਣਾ ਲੱਗਦਾ ਦੋ ਰੁਪਈਏ ਖਰਚ ਆਇਆ, ਤੇ ਕਹਿਣਾ ਈਦੀ ਤੈਨੂੰ ਅਕਲ ਨਹੀਂ, ਤੈਨੂੰ ਸ਼ਰਮ ਨਹੀਂ, ਤੂੰ ਅੱਜ ਗਰੀਬਾਂ ਦਾ ਹੱਕ ਖਾਧਾ। ਤੇ ਕਹਿਣ ਲੱਗੇ ਈਦੀ ਨੇ ਹੈਰਾਨ ਹੋ ਕੇ ਪੁੱਛਣਾ, ਮਾਂ ਗਰੀਬਾਂ ਦਾ ਹੱਕ ਕਿਵੇਂ ਖਾਧਾ? ਤੂੰ ਦੋ ਰੁਪਈਏ ਮੈਨੂੰ ਖਰਚਣ ਵਾਸਤੇ ਦਿੱਤੇ, ਤੂੰ ਮੈਨੂੰ ਦੋ ਰੁਪਈਏ ਦਿੱਤੇ, ਮੈਂ ਦੋ ਖਰਚ ਆਇਆ, ਤੇ ਮੈਂ ਗਰੀਬਾਂ ਦਾ ਹੱਕ ਕਿਵੇਂ ਖਾਧਾ? ਤੇ ਉਹਦੀ ਮਾਂ ਨੇ ਬੋਲ ਕੱਢਣੇ, ਕਹਿਣ ਲੱਗੀ ਈਦੀ ਯਾਦ ਰੱਖੀ, ਜੇ ਤੇਰੇ ਕੋਲ ਦੋ ਰੁਪਈਏ ਨੇ ਤੇ ਇੱਕ ਗਰੀਬਾਂ ਵਾਸਤੇ ਬੇਸਹਾਰਿਆਂ ਵਾਸਤੇ ਹੈ, ਇੱਕ ਰੁਪਈਆ ਤੇਰੇ ਵਾਸਤੇ ਹੈ। ਜਿੱਦਣ ਦੋਵੇਂ ਰੁਪਈਏ ਆਪਣੇ ਤੇ ਖਰਚੇਂਗਾ, ਯਾਦ ਰੱਖੀ ਤੂੰ ਹਰਾਮ ਦੀ ਕਮਾਈ ਖਾ ਰਿਹਾ, ਤੂੰ ਗਰੀਬਾਂ ਦਾ ਹੱਕ ਖਾ ਰਿਹਾ। ਉਹ ਹਰਪਾਲ ਸਿੰਘ ਜੀ ਪੰਨੂ ਲਿਖਦੇ, ਕਹਿਣ ਲੱਗੇ ਮਾਂ ਨੇ ਇਹ ਸਿੱਖਿਆ ਬਚਪਨ ਵਿੱਚ ਦਿੱਤੀ, ਤਾਂ ਕਰਕੇ ਅੱਜ ਪਾਕਿਸਤਾਨ ਦਾ ਸਭ ਤੋਂ ਵੱਡਾ ਸਮਾਜ ਸੇਵੀ ਈਦੀ ਬਣਿਆ। ਜੇ ਬਚਪਨ ਦੇ ਵਿੱਚ ਮਾਂ ਸਿੱਖਿਆ ਨਾ ਦਿੰਦੀ ਸੇਵਾ ਦੀ, ਜੇ ਬਚਪਨ ਦੇ ਵਿੱਚ ਮਾਂ ਸਿੱਖਿਆ ਨਾ ਦਿੰਦੀ ਸਮਾਜ ਦੇ ਕਲਿਆਣ ਦੀ, ਤੇ ਸ਼ਾਇਦ ਈਦੀ ਵੀ ਬਾਕੀ ਲੋਕਾਂ ਵਾਂਗੂ ਆਪਣੇ ਆਪ ਦਾ ਸੋਚ ਕਰਕੇ ਸੰਸਾਰ ਵਿੱਚ ਵਿਚਰ ਰਿਹਾ ਹੁੰਦਾ।